ਹਰਦਿਆਲ ਚੱਠਾ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਮੇਲਾ ਰਖਵਾਇਆ ਹੈ। ਸਾਡੇ ਵੀਰ ਦਿਲਬਰ ਟੀਨਾ, ਜਿਹਦੀ ਬਦੌਲਤ ਮੈਂ ਇੱਥੇ ਸਟੇਜ ਤੇ ਖੜੀ ਹਾਂ। ਸਾਡੇ ਬਲਜਿੰਦਰ ਚੱਕ ਵਾਲੀ ਸ਼ੇਰ, ਧਮਕ ਪੰਜਾਬ ਦੀ ਜਗਦੇਵ ਟਹਿਣਾ ਜੀ, ਮੇਲਾ ਲਾਈਵ ਟੀਵੀ, ਸਮੂਹ ਨਗਰ ਨਿਵਾਸੀਆਂ ਦਾ, ਦੂਰੋਂ ਨੇੜੇ ਆਈ ਸਾਧ ਸੰਗਤ ਨੂੰ ਮੁਬਾਰਕਾਂ ਦਿੰਦੇ ਹੈ। ਕਹਿੰਦੀ ਜਿਨ੍ਹਾਂ ਦੀ ਅੱਖ ਵਿੱਚ ਫਤਿਹ, ਉਹਨਾਂ ਦੀ ਲੱਖ ਵਿੱਚ ਫਤਿਹ, ਜਿਨ੍ਹਾਂ ਦੀ ਜ਼ੁਬਾਨ ਵਿੱਚ ਫਤਿਹ, ਉਹਨਾਂ ਦੀ ਜਹਾਨ ਵਿੱਚ ਫਤਿਹ, ਜਿਨ੍ਹਾਂ ਦੀਆਂ ਬੁੱਲ੍ਹਾਂ ਵਿੱਚ ਫਤਿਹ, ਉਹਨਾਂ ਦੀਆਂ ਕੁੱਲਾਂ ਵਿੱਚ ਫਤਿਹ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਤਾੜੀ ਭਾਈ ਪ੍ਰਬੰਧਕਾਂ ਦੇ ਨਾਂ ਤੇ ਜ਼ਰੂਰ ਲਾ ਦਿਓ, ਤੇ ਦੂਜੀ ਤਾੜੀ ਤਾਂ ਮਾਰਿਓ ਜੇ ਤੁਹਾਨੂੰ ਸਵਾਦ ਆਇਆ ਤਾਂ, ਨਹੀਂ ਤਾੜੀ ਮਾਰਨ ਦੀ ਲੋੜ ਨਹੀਂ ਪੈਂਦੀ। ਸੋ ਪਹਿਲਾਂ ਚੰਦ ਸ਼ਬਦ, ਇੱਕ ਸਾਡੇ ਬਾਬਾ ਜੀ ਆਏ ਆ ਰੋੜੀ ਤੋਂ, ਉਹਨਾਂ ਦਾ ਵੀ ਧੰਨਵਾਦ ਆ। ਸਰਪੰਚ ਸਾਹਿਬ ਚੋਰਮਾਰ ਤੋਂ ਸੁਖਦੇਵ ਸਿੰਘ, ਠੇਕੇਦਾਰ ਦਰਸ਼ਨ ਸਿੰਘ ਜੀ, ਗੋਗੀ ਟਵਾਣਾ ਜੀ, ਮੈਡਮ ਰੁਪਾਲੀ ਸੰਧੂ ਮੋਹਾਲੀ ਤੋਂ, ਫਿਲਮੀ ਅਦਾਕਾਰ। ਸੋ ਸਾਡੇ ਰਮਨ ਸੇਖੋਂ ਜੀ, ਜਿੰਨੇ ਕਲਾਕਾਰ ਹੈ ਸਾਰੇ, ਸਾਰਿਆਂ ਦੇ ਨਾਂ ਲਊਂਗੀ ਤਾਂ ਜ਼ਿਆਦਾ ਹੋ ਜੂ। ਕਹਿੰਦੇ ਕਿਸੇ ਨੂੰ ਮੈਂ ਡਰਦੀ ਹਾਂ ਇਸ ਮਹਿਫਲ ਵਿੱਚ ਬੋਲਾਂ ਕਿ ਨਾ ਬੋਲਾਂ, ਕਿਸੇ ਨੂੰ ਪਿਓ ਬੋਲਾਂ, ਕਿਸੇ ਨੂੰ ਮਾਂ ਬੋਲਾਂ, ਸਭ ਨੂੰ ਮੈਂ ਰੱਬ ਦੀ ਥਾਂ ਬੋਲਾਂ। ਇੱਥੇ ਹਰ ਸ਼ਖਸੀਅਤ ਨਾਮੀ ਹੈ, ਮੈਂ ਭਾਈ ਕਿਹਦਾ ਕਿਹਦਾ ਨਾਂ ਬੋਲਾਂ। ਜੇ ਨਾਂ ਜਪਣਾ ਤਾਂ ਦੋ ਸ਼ਬਦ ਮੈਂ ਪ੍ਰਮਾਤਮਾ ਦੇ ਨਾਂ ਤੇ ਜ਼ਰੂਰ ਕਹਿ ਦੂੰ। ਕਹਿੰਦੇ ਪੋਹ ਦਾ ਮਹੀਨਾ ਚੱਲਦਾ ਹੈ ਤੇ ਗੁਰੂਆਂ ਦੀਆਂ ਸ਼ਹੀਦੀਆਂ ਨੂੰ ਯਾਦ ਰੱਖਣਾ ਸਾਡਾ ਵੀ ਫਰਜ਼ ਬਣਦਾ। ਕਹਿੰਦੇ ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ ਜਦ ਗੰਢ ਇਤਫਾਕ ਦੀ ਖੁੱਲ ਜਾਵੇ, ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ। ਸੋ ਕਹਿੰਦੇ ਗੱਲਣਾ ਤਾਰੇ ਹਰ ਕੋਈ ਤੋੜਦਾ ਏ, ਜਿਹੜੇ ਲੱਗੀਆਂ ਨਿਭਾਉਂਦੇ ਐ ਉਹ ਹੋਰ ਹੁੰਦੇ ਨੇ। ਇਸ਼ਕ ਵਿੱਚ ਕੰਨ ਪੜਵਾ ਕੇ ਮੁੰਦਰਾਂ ਪਵਾ ਲੈਂਦੇ, ਪਰ ਜਿਹੜੇ ਸੀਸ ਤਲੀ ਤੇ ਟਿਕਾ ਗਏ ਉਹ ਹੋਰ ਹੁੰਦੇ ਨੇ। ਬੁਜ਼ਦਿਲ ਬੰਦੇ ਖੁਦਕਸ਼ੀਆਂ ਕਰਨ ਜਾਂਦੇ ਐ, ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਜਿਹੜੇ ਕੌਮ ਲਈ ਸ਼ਹੀਦੀਆਂ ਪਾ ਗਏ ਉਹ ਹੋਰ ਹੁੰਦੇ ਨੇ। ਰੱਬ ਕਹਾਉਣ ਦਾ ਚਾਅ ਇੱਥੇ ਚੜ੍ਹਿਆ ਅੱਜ ਕੱਲ੍ਹ ਕਈ ਸਾਧਾਂ ਨੂੰ, ਪਰ ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ। ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ ਉਹ ਹੋਰ ਹੁੰਦੇ ਨੇ।
ਕਹਿੰਦੇ ਸੁੱਤੇ ਪੁੱਤ ਨਹੀਂ ਜਰੀਦੇ ਮਾਪਿਆਂ ਤੋਂ, ਦਸ਼ਮੇਸ਼ ਪਿਤਾ ਪੁੱਤਾਂ ਨੂੰ ਵਾਰ ਸੁੱਤੇ। ਸਰਬੰਸ ਵਾਰ ਕੇ ਕੰਡਿਆਂ ਤੇ ਨੀਂਦ ਆ ਗਈ, ਐਸਾ ਕੌਮ ਨਾ ਕਰਕੇ ਪਿਆਰ ਸੁੱਤੇ। ਹੋਰਨਾਂ ਫੁੱਲ ਕਲੀਆਂ ਨੂੰ ਟੁੱਟਣੋਂ ਬਚਾ ਕੇ ਆਪਣੀ ਸਾੜ ਕੇ ਬਹਾਰ ਸੁੱਤੇ। ਜਿਹਦੀ ਲੋੜ ਅੱਜ ਵੀ ਕੌਮ ਨੂੰ ਭਾਈ, ਰੱਖ ਕੇ ਕੋਲ ਤਲਵਾਰ ਸੁੱਤੇ। ਪੈਰਾਂ ਵਿੱਚ ਛਾਲੇ ਫਕੀਰ ਹੋਏ, ਬਸਤਰ ਲੀਰੋ ਲੀਰ ਹੋਏ। ਕੋਈ ਕਹਿੰਦਾ ਉੱਚ ਦੇ ਪੀਰ ਸੁੱਤੇ, ਕੋਈ ਕਹਿੰਦਾ ਸਿੰਘ ਸਰਦਾਰ ਸੁੱਤੇ। ਸਭ ਕੁਝ ਵਾਰ ਚੱਲੇ ਤੇ ਪੱਲਾ ਕੌਮ ਲਈ ਆਪਣਾ ਝਾੜ ਸੁੱਤੇ। ਸੁੱਤੇ ਹੋਏ ਵੀ ਸੋਹਣੇ ਮੁਸਕਰਾਈ ਜਾਂਦੇ ਨੇ, ਜਿਵੇਂ ਛਾਤੀ ਤੇ ਹੋਣ ਅਜੀਤ ਤੇ ਨਾਲ ਜੁਝਾਰ ਸੁੱਤੇ, ਜਿਵੇਂ ਛਾਤੀ ਤੇ ਹੋਣ ਅਜੀਤ ਤੇ ਨਾਲ ਜੁਝਾਰ ਸੁੱਤੇ। ਕਹਿੰਦੇ ਜਿਨ੍ਹਾਂ ਈਨ ਨਾ ਮੰਨੀ ਜ਼ੁਲਮ ਅੱਗੇ, ਐਸੇ ਲੇਖਾਂ ਵਿੱਚ ਲਿਖਾਏ ਚਾਰ ਪੁੱਤਰ। ਜਦੋਂ ਵੀ ਕੌਮ ਨੂੰ ਲੋੜ ਪਈ, ਜੋੜਾ ਜੋੜਾ ਕਰਕੇ ਸ਼ਹੀਦ ਕਰਵਾਏ ਪੁੱਤਰ। ਦੋ ਚਮਕੌਰ ਦੀ ਜੰਗ ਵਿੱਚ ਸ਼ਹਾਦਤ ਪਾ ਗਏ, ਦੋ ਨੀਹਾਂ ਵਿੱਚ ਚਿਣਾਏ ਪੁੱਤਰ, ਤਾਂ ਜੋ ਲੋਕ ਮਿਹਣਾ ਨਾ ਮਾਰ ਸਕਣ। ਇਸੇ ਲਈ ਬੇਗਾਨੇ ਵਿੱਚ ਆਏ ਤੇ ਆਪਣੇ ਮਰਵਾਏ ਪੁੱਤਰ, ਇਸੇ ਲਈ ਬੇਗਾਨੇ ਵਿੱਚ ਆਏ ਤੇ ਆਪਣੇ ਮਰਵਾਏ ਪੁੱਤਰ। ਇਹ ਸੀ ਕੁਝ ਮੇਰੇ ਵੱਲੋਂ ਅਰਪਣ ਉਹਨਾਂ ਯੋਧਿਆਂ ਨੂੰ ਯਾਦ ਕੀਤਾ। ਇੱਕ ਤਾੜੀ ਲਾ ਦਿਓ, ਪੰਜਾਬ ਦੇ ਸਾਰੇ ਯੋਧਿਆਂ ਲਈ ਲਾ ਦਿਓ। ਸੋ ਵੱਡੀ ਗਿਣਤੀ 'ਚ ਬੀਬੀਆਂ ਬੈਠੀਆਂ, ਨਿੱਕੀਆਂ ਨਿੱਕੀਆਂ ਬੱਚੀਆਂ ਬੈਠੀਆਂ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਕਹਿੰਦੇ ਇੱਕ ਸ਼ੇਰ ਮੈਂ ਧੀਆਂ ਦੇ ਨਾਂ ਤੇ ਵੀ ਕਹਿ ਦਿਆਂ। ਕਹਿੰਦੇ ਜ਼ਾਲਮ ਲੋਕ ਕਹਿਣ ਆ ਧੀਆਂ ਬਲਾਵਾਂ ਹੁੰਦੀਆਂ ਨੇ, ਇਹ ਤਾਂ ਗਜ਼ਲਾਂ ਤੇ ਕਵਿਤਾਵਾਂ ਹੁੰਦੀਆਂ ਨੇ। ਜ਼ਿੰਦਗੀ ਭਰ ਦੇ ਜੋੜਨ ਰਿਸ਼ਤੇ, ਦੇਖਣ ਨੂੰ ਚਾਰ ਕੁ ਲਾਵਾਂ ਹੁੰਦੀਆਂ ਨੇ। ਕਹਿੰਦੇ ਪੁੱਤਾਂ ਵਾਂਗੂ ਕਦੇ ਨਾ ਲੜਦੀਆਂ, ਤਾਈਓ ਵਿਹੜੇ ਵਿੱਚ ਠੰਡੀਆਂ ਛਾਵਾਂ ਹੁੰਦੀਆਂ ਨੇ। ਕਹਿੰਦੇ ਜ਼ਿੰਦਗੀ 'ਚ ਕਈ ਰੋਲ ਨਿਭਾਉਂਦੀਆਂ, ਕਦੇ ਬੇਟੀਆਂ ਤੇ ਕਦੇ ਬਹੂਆਂ ਤੇ ਕਦੇ ਇਹ ਮਾਵਾਂ ਹੁੰਦੀਆਂ ਨੇ। ਦਾਜ ਦੀ ਬਲੀ ਚੜ੍ਹ ਜਾਂਦੀਆਂ ਸੇਖੋਂ ਜੀ ਉਦੋਂ ਨਿਮਾਣੀਆਂ, ਜਦ ਸਹੁਰੇ ਘਰ ਵਿੱਚ ਮਾਰਦੀਆਂ ਸਲਾਵਾਂ ਹੁੰਦੀਆਂ ਨੇ। ਜ਼ਾਲਮ ਲੋਕ ਕਹਿਣ ਧੀਆਂ ਤਾਂ ਬਲਾਵਾਂ ਹੁੰਦੀਆਂ ਨੇ। ਇੱਧਰ ਕੀ ਹੋਈ ਜਾਂਦਾ? ਕਹਿੰਦੇ ਮਾੜੀ ਤਾਰ, ਮਾੜੀ ਸਰਕਾਰ ਤੇ ਮਾੜਾ ਯਾਰ ਬੰਦੇ ਨੂੰ ਲੈ ਕੇ ਬਹਿ ਜਾਂਦਾ, ਉਹ ਕੰਮ ਹੋਈ ਜਾਂਦਾ। ਹਾਂ, 2 ਕੁ ਮਿੰਟ ਸਬਰ ਕਰੋ। ਕਹਿੰਦੇ ਮੇਰੇ ਸ਼ੇਰ ਯਾਦ ਆ ਗਿਆ, ਉਹ ਵੀ ਕੱਬਾ ਜਿਹਾ। ਕਹਿੰਦੇ ਉਹ ਕੰਮ ਦਾ ਡੱਕਾ ਨਹੀਂ ਤੋੜਦੀ, ਜਿਹੜੀ ਪੇਕਿਆਂ ਤੋਂ ਲਿਆਈ ਲੋਹੜਿਆਂ ਦਾ ਦਾਜ ਹੋਵੇ। ਉਹਨੂੰ ਹੰਕਾਰ ਹੁੰਦਾ ਹੈ ਵੀ ਮੇਰੇ ਬਾਬਲ ਨੇ ਆਹ ਦਿੱਤਾ, ਮੇਰੇ ਬਾਬਲ ਨੇ ਉਹ ਦਿੱਤਾ। ਸਾਡੇ ਲੱਖਾ ਸ਼ਰਮਾ ਜੀ, ਸਾਡੇ ਚਾਚਾ ਜੀ ਲੱਗਦੇ ਜੀ ਰਾਮੇ ਤੋਂ ਜੀ, ਬਹੁਤ ਸਾਰਾ ਮਾਣ ਸਤਿਕਾਰ ਕਰਦੇ ਆ ਜੀ।
ਕਹਿੰਦੇ ਉਹ ਕੰਮ ਦਾ ਡੱਕਾ ਨਹੀਂ ਤੋੜਦੀ ਜਿਹੜੀ ਪੇਕਿਆਂ ਤੋਂ ਲਿਆਈ ਲੋਹੜਿਆਂ ਦਾ ਦਾਜ ਹੋਵੇ, ਤੇ ਕੈਲੀਫੋਰਨੀਆ ਆਪਣੀ ਕੀ ਰੀਸ ਕਰੂ ਜੇ ਕਿਤੇ ਨਸ਼ੇ ਤੋਂ ਮੁਕਤ ਆ Punjab ਹੋਵੇ। ਤੇ ਕਲਾਕਾਰ ਦੀ ਭੂਤ ਨਹੀਂ ਭੁਲਾ ਦਿੰਦੇ ਜਦੋਂ ਮਾੜੀ ਸਾਊਂਡ ਤੇ ਮਾੜੇ ਵੱਜਦੇ ਸਾਜ਼ ਹੋਵੇ। ਚੰਗੇ ਭਲੇ ਸਾਜੀਆਂ ਨਮਾਜ਼ੀਆਂ ਨੂੰ ਉਹ ਕਲਾਕਾਰ ਬਾਣੀ ਪਾਈ ਫਿਰਦਾ ਜਿਹਨੇ ਖੁਦ ਨਾ ਕੀਤਾ ਰਿਆਜ਼ ਹੋਵੇ। ਗਊ ਗਰੀਬ ਤੀਜਾ ਕਿਸਾਨ ਨੂੰ ਮਿਲੂ ਇਨਸਾਫ ਕਿੱਥੋਂ ਜਿੱਥੇ ਲੰਡੇ ਤੇ ਲੁੱਚਿਆਂ ਦਾ ਰਾਜ ਹੋਵੇ। ਕਹਿੰਦੇ ਉਸ ਨਗਰ ਦੀ ਰਾਖੀ ਕੌਣ ਕਰੂ ਜਿਸ ਨਗਰ ਦਾ ਮੁਖੀ ਖੁਦ ਜਨਾਨੀ ਬਾਜ ਹੋਵੇ। ਲੱਕੀ ਸ਼ਾਹ ਧੀਆਂ ਦਾਜ ਦੀ ਬਲੀ ਕੋ ਚੜਨ ਜੱਗ ਤੇ ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ, ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ। ਸੋ ਸਾਡੇ ਇੰਦਰ ਜੀ ਨਹੀਂ, ਅਰਜੀਤ ਜੀ ਇੰਦਗੜ੍ਹ ਤੋਂ, ਹਾਂਜੀ, ਉਹਨਾਂ ਦਾ ਵੀ ਧੰਨਵਾਦ ਜੀ। ਹਾਜ਼ਰੀ ਲਵਾ ਲਈ ਕਿ ਲਵਾਉਣੀ ਹੈ ਪੁੱਤ ਤੋਂ? ਹਾਂਜੀ, ਸੋ ਧੰਨਵਾਦ ਜੀ। ਦੋ ਸ਼ੇਰ ਮੈਂ ਮਾਵਾਂ ਦੇ ਨਾਂ ਤੇ ਕਹਿ ਦਿਆਂ ਜੀ, ਉਸ ਤੋਂ ਬਾਅਦ ਆਪਾਂ ਅਗਲੇ ਕਲਾਕਾਰ ਨੂੰ ਦਿੰਨੇ ਆ ਟਾਈਮ। ਠੀਕ ਹੈ ਜੀ। ਇੱਕ ਸ਼ੇਰ ਮਾਵਾਂ ਦੇ ਨਾਂ ਤੇ ਕਹਿੰਦੇ, ਪੁੱਤ ਮੰਜ਼ਲਾਂ ਨੂੰ ਪਾ ਲੈਂਦੇ ਜਿਨ੍ਹਾਂ ਨੂੰ ਲੱਗੇ ਮਾਂ ਦੀ ਸੀਸ ਵੇ ਲੋਕੋ, ਕਲਯੁਗ ਵਿੱਚ ਪੁੱਤ ਕਪੁੱਤ ਹੋ ਜਾਂਦੇ ਮਾਂ ਫੇਰ ਵੀ ਨਾ ਦੇਵੇ ਦਰਸੀਸ ਵੇ ਲੋਕੋ। ਜਦ ਬਚਪਨ ਚ ਖੇਡਣਗੇ ਦੇ ਸੱਟ ਲੱਗਦੀ ਸੀ, ਫਿਰ ਮਾਂ ਦੇ ਕਲੇਜੇ ਚ ਉੱਠਦੀ ਸੀ ਚੀਸ ਵੇ ਲੋਕੋ। ਇਹ ਦੁਨੀਆਦਾਰੀ ਸਿਰਫ ਪੈਸੇ ਤੱਕ ਸੀਮਤ ਹੈ, ਪਰ ਮਾਂ ਦੇ ਪਿਆਰ ਵਿੱਚ ਅੱਜ ਵੀ ਨਾ ਲੱਗੇ ਫੀਸ ਵੇ ਲੋਕੋ, ਮਾਂ ਦੇ ਪਿਆਰ ਵਿੱਚ ਅੱਜ ਵੀ ਨਾ ਲੱਗੇ ਫੀਸ ਵੇ ਲੋਕੋ। ਮਾਂ ਦਾ ਜ਼ਿਕਰ ਕੀਤਾ, ਇੱਧਰ ਬਾਪੂ ਦਾ ਵੀ ਜ਼ਿਕਰ ਕਰ ਹੀ ਦਿੰਨੀ ਹੈ ਲੱਗਦੇ ਹੱਥ। ਕੀ ਨਾਂ ਜੀ? ਬਿੱਕਰ ਪ੍ਰੇਮੀ, ਪਿੰਡ ਦੇਸੂ ਜੋਧਾ। ਕਹਿੰਦੇ ਉਹ ਘਰ ਸਵਰਗਾਂ ਦੇ ਤੁਲ ਬਣ ਜਾਂਦਾ, ਉਹ ਘਰ ਸਵਰਗਾਂ ਦੇ ਤੁਲ ਬਣ ਜਾਂਦਾ ਜਿਹੜੇ ਘਰ ਵਿੱਚ ਰਹਿੰਦਾ ਇਕੱਠਾ ਪਰਿਵਾਰ ਬਾਪੂ ਦਾ। ਨੋਹਾਂ ਧੀਆਂ ਆਖੇ ਲੱਗਣ ਤੇ ਪੋਤਰਾ ਵੀ ਆਗਿਆ ਕਾਰ ਬਾਪੂ ਦਾ। ਮੰਦਰ ਮਸੀਤ ਗੁਰੂ ਘਰ ਜਾਣ ਦਾ ਤਾਂ ਫਾਇਦਾ, ਤੁਸੀਂ ਘਰੇ ਵੀ ਕਰੋ ਸਤਕਾਰ ਬਾਪੂ ਦਾ। ਕਹਿੰਦੇ ਉਸ ਘਰ ਵਿੱਚ ਬਰਕਤ ਕਿੱਥੋਂ ਹੋਊ ਤੇ ਜਿਹੜੇ ਘਰ ਵਿੱਚ ਢਹਿੰਦਾ ਮੰਜਾ ਬਾਹਰ ਬਾਪੂ ਦਾ, ਜਿਹੜੇ ਘਰ ਵਿੱਚ ਢਹਿੰਦਾ ਮੰਜਾ ਬਾਹਰ ਬਾਪੂ ਦਾ। ਪੁੱਤ ਥੋੜਾ ਜਿਹਾ ਕੱਟ ਮਾਰਦਾ ਮੈਂ, ਥੋੜਾ ਜਿਹਾ ਤੰਗ ਕਰਦਾ। ਕਹਿੰਦੇ ਅੱਖ ਵਿੱਚ ਪੈ ਜੇ ਬਾਲ ਤੰਗ ਕਰਦਾ, ਲੱਗ ਜੇ ਜਿੰਦਰੇ ਨੂੰ ਜੰਗਾਲ ਤੰਗ ਕਰਦਾ, ਯਾਰ ਹੋਵੇ ਰੂਹ ਦਾ ਫੇਰ ਕੰਗਾਲ ਤੰਗ ਕਰਦਾ, ਬੈਂਕ ਦਾ ਵਿਆਜ ਕਈ ਸਾਲ ਤੰਗ ਕਰਦਾ, ਤੇ ਗਰਮੀ 'ਚ ਖਾਦਾ ਮਖਿਆਲ ਤੰਗ ਕਰਦਾ, ਭਿੱਜਾ ਪਸੀਨੇ ਦੇ ਨਾਲ ਰੁਮਾਲ ਤੰਗ ਕਰਦਾ, ਜਵਾਨੀ ਪਹਿਰੇ ਚੇਤੇ ਨਹੀਂ ਰੱਬ ਬੰਦੇ ਨੂੰ ਆ ਕੇ ਬੁਢਾਪੇ ਵਿੱਚ ਮੌਤ ਦਾ ਖਿਆਲ ਤੰਗ ਕਰਦਾ। ਈਰਖਾ, ਸਾੜਾ, ਹੰਕਾਰ ਅੱਜ ਕੱਲ ਚਾਰੇ ਪਾਸੇ ਪੈ ਗਿਆ ਮੁਹੱਬਤਾਂ ਦਾ ਕਾਲ ਤੰਗ ਕਰਦਾ। ਮਿਲੇ ਨਾ ਮਾਲ ਚੀਕਦੇ ਟਰੱਕਾਂ ਵਾਲੇ, ਮੁੱਕ ਜੇ ਅਮਲੀ ਦਾ ਮਾਲ ਤੰਗ ਕਰਦਾ। ਆਸ਼ਕ ਨਲਾਇਕ ਮਸ਼ੂਕਾ ਹੁਸ਼ਿਆਰ, ਅੱਖਾਂ ਨਹੀਂ ਪਾਉਂਦੀਆਂ ਸਵਾਲ ਤੰਗ ਕਰਦਾ। ਚਾਰੇ ਪਾਸੇ ਘੁੱਟੀ ਹੋਵੇ ਰਜਾਈ, ਫੇਰ ਵੀ ਠੰਡ ਲੱਗੇ ਦੇਬੀ ਮਖਸੂਸਪੁਰੀ। ਫੇਰ ਛੜੇ ਬੰਦੇ ਨੂੰ ਸਿਆਲ ਤੰਗ ਕਰਦਾ, ਫੇਰ ਛੜੇ ਬੰਦੇ ਨੂੰ ਸਿਆਲ ਤੰਗ ਕਰਦਾ। ਉਹ ਤਾਂ ਛੜਾ ਕਹਿੰਦਾ ਵੀ ਜਾਏ ਦੋ, ਉਹ ਜਿਹਾ ਕੱਲਾ ਅਖੇ ਨਾ ਭਰਜਾਈ ਦਾ ਪੱਲਾ। ਹਾਂ, ਕੋਈ ਨਹੀਂ, ਇਹ ਵੀ ਠੀਕ ਹੈਗਾ। ਸੋ ਅੱਛਾ ਸੈੱਲ। ਹੈਲੋ ਹੈਲੋ ਜੀ ਜੀ, ਹੈਲੋ ਹੈਲੋ, ਹਾਂ ਫੇਰ ਘਟਾ ਲਓ ਪੁੱਤ। Hello hello, Sidhu sound. Hello hello, ਹਾਂ ਠੀਕ ਹੈ। ਸੋ ਆਜੋ ਉਸੇ ਮੋੜ ਦੇ ਵਿੱਚ ਫੇਰ ਕਹਿੰਦੇ ਵੀ ਭਾਈ ਥੋੜਾ ਤੁਸੀਂ ਬੋਲ ਲਓ। ਬੰਟੀ ਕਿੱਲਿਆਂ ਵਾਲੇ ਸਾਡੇ ਮੁਲਾਜ਼ਮ ਸਾਹਿਬਾਨ, ਟੀਨਾ ਜੀ ਸਟੇਜ ਤੋਂ ਥੱਲੇ ਥੋੜਾ ਜਿਹਾ ਹਨਾ, ਮੈਨੂੰ ਡਿਸਟਰਬ ਹੁੰਦਾਗਾ। ਹਾਂ, ਕਹਿੰਦੇ ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਜੇ, ਗਾਲ ਬਿਨਾ ਪੰਗਾ ਨਹੀਂ ਹੋ ਸਕਦਾ। ਹਿੰਦੂ ਮੁਸਲਮਾਨ ਸਿੱਖ ਜੇ ਤਿੰਨੇ ਅੱਡ ਹੋ ਗਏ, ਤਿੰਨਾਂ ਬਾਝ India ਦਾ ਤਿਰੰਗਾ ਨਹੀਂ ਹੋ ਸਕਦਾ। ਗੋਰੇ ਵੇਖੇ ਮੈਂ ਧੁੱਪ ਸੇਕਦੇ ਸਮੁੰਦਰ ਦੇ ਕੰਢਿਆਂ ਤੇ, ਪਰ ਫੱਕਰਾਂ ਵਰਗਾ ਵੀ ਕੋਈ ਨੰਗਾ ਨਹੀਂ ਹੋ ਸਕਦਾ। ਜਿਹੜਾ ਪੁੱਤ ਦੂਜਿਆਂ ਦੀ ਕਰੂਗਾ ਬੁਰਾਈ, ਫਿਰ ਉਹ ਆਪ ਵੀ ਚੰਗਾ ਨਹੀਂ ਹੋ ਸਕਦਾ, ਫਿਰ ਉਹ ਆਪ ਵੀ ਚੰਗਾ ਨਹੀਂ ਹੋ ਸਕਦਾ। ਇੱਥੇ ਕੋਈ ਨਹੀਂ ਦੁੱਧ ਧੋਤਾ, ਸਾਰੇ ਕਿਸੇ ਨੇ ਨਹੀਂ ਗਾਂ ਦੀ ਪੂਛ ਫੜੀ, ਸਾਰੇ ਇੱਕੋ ਜਿਹੇ ਹੁੰਦੇ ਹੈਗੇ। ਜਿਹੜਾ ਧਰਤੀ ਤੇ ਜੀਵ ਪੈਦਾ ਹੋਇਆ ਉਹਨੇ ਇਸ਼ਕ ਕੀਤਾ ਹੀ ਕੀਤਾ। ਮੈਂ ਘਰੇ ਭਾਈ ਤੋਤਾ ਰੱਖਿਆ ਅੱਡ ਪਿੰਜਰੇ 'ਚ, ਤੋਤੀ ਅੱਡ ਪਿੰਜਰੇ 'ਚ ਰੱਖੀ ਆ। ਤੋਤਾ ਥੋੜਾ ਜਿਹਾ ਵਹਿਬਤੀ ਹੈ, ਮਰ ਜਾਣਾ ਇੱਕ ਦਿਨ ਪਿੰਜਰੇ 'ਚੋਂ ਨਿਕਲ ਕੇ ਉਹਨੇ ਤੋਤੀ ਤੰਗ ਕੀਤੀ ਤੇ ਮੈਂ ਉਹਦੇ ਜੂੰਡੇ ਪੱਟ ਤੇ ਤੇ ਗੰਜਾ ਕਰਤਾ। ਤੇ ਥੋੜੇ ਦਿਨਾਂ ਬਾਅਦ ਸਾਡੇ ਸਤਸੰਗ ਸੀ ਤੇ ਮੈਂ ਉਹਦੀ ਡਿਊਟੀ ਲਾਤੀ ਗੇਟ ਤੇ ਵੀ ਜਿਹੜਾ ਆਵੇ ਉਹਨੂੰ ਆਦਰ ਸਤਿਕਾਰ ਨਾਲ ਅੰਦਰ ਬਹਾਉਣਾ। ਜਿਹੜਾ ਆਈ ਗਿਆ ਭਾਈ ਗਿਆ, ਜਿਹੜੇ ਗੰਜੇ ਸੀ ਉਹਨੇ ਸਾਰੇ ਬਾਹਰ ਕੱਢਤੇ। ਜਦੋਂ ਮੈਂ ਬਾਹਰ ਨਿਕਲੀ, ਮੈਂ ਕਿਹਾ ਬੂਹਾ ਮੱਚ ਜਾ, 15 ਰਿਸ਼ਤੇਦਾਰ ਬਾਹਰ ਖੜੇ ਹੈਗੇ ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ। ਤੇ ਮੈਂ ਕਿਹਾ ਵੀ ਕੀ ਗੱਲ, ਤੂੰ ਇਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ? ਅੱਗੋਂ ਤੋਤਾ ਮਰ ਜਾਣਾ ਮੈਨੂੰ ਕਹਿੰਦਾ ਕਰਨੀਆਂ ਆਸ਼ਕੀਆਂ ਤੇ ਸੁਣਨੀਆਂ ਸਤ ਸੰਗਤਾਂ। ਉਹਨੂੰ ਐਸੀ ਮੇਰੇ ਵਰਗੀ ਹੈ ਸਾਰੀ।
ਕਈ ਵਾਰੀ ਐਵੇਂ ਵੀ ਕੰਮ ਹੋ ਜਾਂਦਾ। ਇੱਕ ਆ ਸਾਡੀ ਗਵਾਂਢਣ ਬੇਬੇ ਸਰਜੀਤ ਕੌਰ, ਉਹਨੇ ਕਰ ਲਈ ਹਿੰਡ, ਆਂਹਦੀ ਮੈਂ ਰੱਬ ਦਾ ਨਾਂ ਨਹੀਂ ਜਪਦੀ, ਚਾਹੇ ਸਾਰੇ ਆ ਜਾ ਪਿੰਡ। ਖਾਣਾ ਪੀਣਾ ਛੱਡ ਗਈ, ਡਾਕਟਰ ਜਵਾਬ ਦੇ ਗਏ ਵੀ ਮਾਤਾ ਦੀ ਘਰੇ ਸੇਵਾ ਕਰ ਲਓ। ਜਿਹੜਾ ਸਰੀਕਾ ਕਬੀਲਾ ਆਵੇ, ਬੇਬੇ ਵਾਹਿਗੁਰੂ ਵਾਹਿਗੁਰੂ ਜਪ, ਰਾਮ ਰਾਮ ਅੱਲਾ ਅੱਲਾ, ਆਹੀ ਨਾਲ ਜਾਂਦਾ। ਬੇਬੇ ਕਹਿੰਦੀ ਨਾ ਮੇਰੀ ਹਿੰਡ, ਮੈਂ ਰੱਬ ਦਾ ਨਾਂ ਨਹੀਂ ਜਪਦੀ। ਬੇਬੇ ਦਾ ਪੋਤਾ ਸਕੂਲੋਂ ਪੜ੍ਹ ਕੇ ਆਇਆ, ਮੁੰਡਾ ਕਹਿੰਦਾ ਐ ਕਰੋ, ਜੇ ਬੇਬੇ ਰੱਬ ਦਾ ਨਾਂ ਨਹੀਂ ਜਪਦੀ ਤੇ ਫੁੱਫੜ ਜੀ ਨੂੰ ਬੁਲਾ ਲਓ, ਤੇ ਫੁੱਫੜ ਜੀ ਦਾ ਨਾਂ ਭਾਈ ਸਤਨਾਮ। ਭਾਈ ਫੁੱਫੜ ਨੂੰ ਫੋਨ ਕੀਤਾ, ਕਿਤੇ ਕਣਕ ਤੇ ਗੁੱਲੀ ਡੰਡੇ ਵਾਲੀ ਸਪਰੇਅ ਕਰਦਾ ਕਰਦਾ ਆ ਗਿਆ ਵੀ ਜਿਉਂਦੇ ਜੀਆਂ ਦੇ ਮੇਲੇ, ਦੋ ਚਾਰ ਰਿਸ਼ਤੇਦਾਰ ਹੋਰ ਆ ਗਏ ਤੇ ਸਾਰਾ ਪਿੰਡ ਇਕੱਠਾ ਹੋਇਆ ਬੈਠਾ ਵੀ ਅੱਜ ਭੁਲੇਖੇ ਨਾਲ ਬੇਬੇ ਦੇ ਮੁੱਖ ਚੋਂ ਨਿਕਲੂਗਾ ਸਤਨਾਮ। ਬੇਬੇ ਨੂੰ ਪੁੱਛਿਆ ਕੌਣ ਹੈ? ਕਹਿੰਦੀ ਇਹ ਤਾਂ ਨਰਿੰਜਨ ਸੋ ਸਰਪੰਚ ਆ। ਬੇਬੇ ਉਹ ਕਹਿੰਦੀ ਮਲਕੀਤ ਮੈਂਬਰ ਹੈ। ਹੁਣ ਸਾਰਾ ਪਿੰਡ ਆਖੀ ਜਾਵੇ ਬੁੜੀ ਦੀ ਅੱਖਾਂ ਦੀ ਜੋਤ ਤਾਂ ਠੀਕ ਹੈ। ਹੁਣ ਭਾਈ ਕੈਦੀਆਂ ਵਾਂਗੂ ਬੇਬੇ ਦੇ ਜਵਾਈ ਨੂੰ ਸਾਹਮਣੇ ਪੇਸ਼ ਕੀਤਾ ਗਿਆ, ਜਿਹਦਾ ਨਾਂ ਸੀ ਸਤਨਾਮ। ਮਾਤਾ ਨੂੰ ਪੁੱਛਿਆ ਕੌਣ? ਕਹਿੰਦੀ ਸਿਆਣ ਲਿਆ। ਆਖੇ ਕੌਣ? ਆਖੇ ਸਿਆਣ ਲਿਆ। ਸਾਰਾ ਪਿੰਡ ਆਖੀ ਜਾਵੇ ਤੂੰ ਤਾਂ ਸਿਆਣ ਲਿਆ, ਹੈ ਕੌਣ? ਆਂਹਦੀ ਮੇਰੇ ਪਿਓ ਦੇ ਸਾਲਿਓ ਮਿੰਦੋ ਦਾ ਪ੍ਰਾਹੁਣਾ। ਇਹ ਹਿੰਡ ਹੁੰਦੀ ਹੈ। ਸੋ ਨਾਲ ਆਪਾਂ ਅਗਲੇ ਕਰਾਂ। ਹਾਂਜੀ ਟੀਨਾ ਜੀ ਬੋਲੋ 5 ਮਿੰਟ।
ਹਾਂਜੀ ਪਿੰਡ ਵਾਲਿਓ ਕਾਇਮ ਹੋ? ਸਵਾਦ ਆ ਰਿਹਾ ਕੁਛ? ਤਾੜੀ ਮਾਰ ਦਿਓ ਫਿਰ ਇੱਕ ਦੱਬ ਕੇ। ਸੋ ਇੱਕ ਵਾਰ ਫੇਰ ਪਿੰਡ ਨਗਰ ਪੰਚਾਇਤ।